ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਤੇ ਲਓ ਜੀ, ਕਹਿੰਦੇ ਜੱਗ ਭਾਖਿਆ ਹੁੰਦੀ ਹੈ ਨਾ ਜਿਹੜੀ, ਉਹ ਬਹੁਤ ਪਾਵਰਫੁਲ ਹੁੰਦੀ ਹੈ, ਤੇ ਤੁਹਾਡੀ ਭਾਖਿਆ ਪੂਰੀ ਹੋਈ। ਤੁਸੀਂ ਸਾਨੂੰ ਹਮੇਸ਼ਾ ਕਹਿੰਦੇ ਸੀ ਕਿ ਸਟਾਕ ਵੱਧ ਰੱਖਿਆ ਕਰੋ, ਸਟਾਕ ਵੱਧ ਰੱਖਿਆ ਕਰੋ। ਇੰਨਾ ਵੱਧ ਰੱਖਿਆ ਹੋਇਆ ਅੱਜ ਵੀ ਤੁਸੀਂ ਦੇਖੋ, ਆਹ ਸਾਰਾ ਕਾਊਂਟਰ ਭਰਿਆ ਪਿਆ Ramtex ਦੇ Pashmina ਜਿਹੜਾ ਤੁਹਾਨੂੰ ਦੇਣਾ ਅੱਜ, ਤੇ ਦੇਣਾ ਵੀ ਬਹੁਤ ਹੀ ਸੋਹਣੇ ਜਿਹੇ ਪ੍ਰਾਈਸ ਤੇ। ਉਹ ਕਾਊਂਟਰ ਵੀ ਸਾਰਾ ਸਾਡਾ ਇਸੇ ਚੀਜ਼ ਨਾਲ ਹੀ ਭਰਿਆ ਹੋਇਆ ਜਿਹੜਾ ਅੱਜ ਤੁਹਾਨੂੰ ਦੇਣਾ ਹੈ। ਠੀਕ ਹੈ ਜੀ। ਤੇ ਅਸੀਂ ਕਿਸੇ ਨੂੰ ਵੀ ਛੇਤੀ ਛੇਤੀ ਸੋਲਡ ਆਊਟ ਨਹੀਂ ਕਹਿਣਾ, ਬਟ ਸਟਿਲ ਫੇਰ ਵੀ ਕਿਤੇ ਨਾ ਕਿਤੇ ਤਾਂ ਸੋਲਡ ਆਊਟ ਹੋਣਾ ਹੀ ਹੈ ਚੀਜ਼ ਨੇ, ਹਨਾ। ਤੁਸੀਂ ਫਾਈਨਲ ਮੈਸੇਜ ਹੀ ਪਾਉਣਾ ਹੈ ਸਾਨੂੰ, ਕਿਉਂਕਿ ਇੰਨੇ ਸਾਰੇ ਡਿਜ਼ਾਈਨਿੰਗ ਦੇਖੋਗੇ ਤੁਸੀਂ, ਡਬਲਿੰਗ ਡਬਲਿੰਗ ਹੈਗੀ ਇਹਨਾਂ ਦੀ, ਟ੍ਰਿਪਲ ਟ੍ਰਿਪਲ ਹੈਗੇ ਨੇ ਸਾਰੇ ਇਹ। ਤੇ ਫਿਰ ਵੀ ਜਦੋਂ ਤੁਸੀਂ ਦੇਖੋਗੇ ਨਾਲ ਦੀ ਨਾਲ ਮੈਸੇਜ ਪਾਉਣਾ ਹੈ, ਕਿਉਂਕਿ ਫਾਈਨਲ ਮੈਸੇਜ ਨਾਲ ਤੁਹਾਨੂੰ ਵੀ ਸੌਖਾ ਹੈ, ਸਾਨੂੰ ਵੀ ਸੌਖਾ ਹੈ। ਇਹੋ ਜਿਹੇ ਸੂਟਾਂ ਦੀ ਮਤਲਬ ਜਿਹੜੀ ਹੁੰਦੀ ਹੈ ਨਾ, ਮੈਸੇਜ ਬਹੁਤ ਜ਼ਿਆਦਾ ਹੁੰਦੇ ਨੇ, ਤੇ ਅਵੇਲੇਬਿਲਟੀ ਪੁੱਛਣ ਤੇ ਐਨਰਜੀ ਤੁਸੀਂ ਵੀ ਲਾਉਂਦੇ ਆ, ਸਾਡੀ ਵੀ ਲੱਗਦੀ ਹੈ, ਉਹ ਨਾ ਕਰਿਓ। ਫਾਈਨਲ ਮੈਸੇਜ ਪਾਉਂਦੇ ਜਾਣਾ ਵੀ ਜੀ ਹੈਗਾ ਤਾਂ ਮੈਨੂੰ ਦੇ ਦਿਓ। ਠੀਕ ਹੈ ਜੀ। ਸੋ ਕਰਦੇ ਹਾਂ ਸ਼ੁਰੂ ਆਪਾਂ ਫਿਰ ਵੀਡੀਓ ਨੂੰ। ਪਹਿਲਾ ਸੂਟ ਜਿਹੜਾ ਤੁਹਾਨੂੰ ਦਿਖਾਉਣ ਲੱਗੇ ਆ, Ramtex ਦਾ Pashmina. ਆ ਲਓ ਦੇਖੋ ਸੂਟ, ਤੇ ਤੁਹਾਨੂੰ ਬਹੁਤ ਹੀ ਪਿਆਰੀ ਪ੍ਰਾਈਸ ਤੇ ਦੇਣਾ ਆਪਾਂ, ਵਿਦ ਸਟੈਂਪ ਹੋਊਗਾ ਸੂਟ। ਠੀਕ ਹੈ। ਤੇ ਆ ਲਓ ਪ੍ਰਿੰਟ ਨੋਟ ਕਰੋ, ਬਹੁਤ ਪਿਆਰਾ Pashmina ਆਉਣਾ ਤੁਹਾਡੇ ਕੋਲ। ਤੇ ਇਹ ਆ ਗਿਆ ਜੀ ਤੁਹਾਡਾ ਪਹਿਲਾ ਕਲਰ ਤੇ ਪ੍ਰਿੰਟ, ਤੇ ਆ ਇਹਦੇ ਨਾਲ ਤੁਹਾਨੂੰ ਮਿਲੂਗੀ ਬਾਟਮ ਮੈਚਿੰਗ ਦੇ ਵਿੱਚ ਮਿਲੂਗਾ, 2.5 2.5 ਦਾ ਕੱਟ ਮਿਲੂਗਾ। ਠੀਕ ਹੈ ਜੀ। ਤੇ ਪ੍ਰਾਈਸ ਮਿਲੂਗਾ ਇਹਦਾ
ਸਿੰਗਲ
970 ਰੁਪਏ ਦਾ। ਠੀਕ ਹੈ ਜੀ। ਸੂਟ ਮਿਲੂਗਾ ਤੁਹਾਨੂੰ 970 ਦੇ ਵਿੱਚ, ਤੇ ਜੇ ਤੁਸੀਂ ਦੋ ਲਓਗੇ ਤੇ ਫਿਰ ਆਪਾਂ ਤੁਹਾਨੂੰ ਦਵਾਂਗੇ ਇਹ 50-50 ਦਾ ਲੈਸ।
ਜੇ ਦੋ ਲੈ ਲੈਣੇ?
ਠੀਕ ਹੈ, ਉਹ ਤੁਸੀਂ ਬਣਾ ਲਿਓ ਹੁਣ ਕਿੰਨਾ ਬਣੂਗਾ।
100।
ਉਹ ਮਿਲਣਗੇ 1840 ਦੇ। ਮਤਲਬ ਦੋ ਲਓ, ਤਿੰਨ ਲਓ, ਬਸ ਫਿਰ ਉਦੋਂ ਬਾਅਦ 50-50 ਰੁਪਏ ਘਟਣੇ ਸ਼ੁਰੂ ਹੋ ਜਾਣਗੇ ਹਰੇਕ ਚੋਂ।
ਜਿੰਨੇ ਮਰਜ਼ੀ। 920 ਰੁਪਏ। ਹਾਂ।
ਹਾਂ ਠੀਕ ਹੈ। ਹੁਣ ਸਿੰਗਲ 970 ਤੇ ਉਸ ਤੋਂ ਬਾਅਦ ਫਿਰ 920 ਰੁਪਈਆਂ ਦੇ ਹਿਸਾਬ ਨਾਲ ਮਿਲਣਗੇ।
ਹੂੰ।
ਲਓ ਜੀ, ਫੈਬਰਿਕ ਏ ਕਲਾਸ, ਕੋਈ ਤੁਹਾਡੇ ਲੋਈ ਨਹੀਂ ਆਉਣੀ, ਕੁਛ ਨਹੀਂ ਹੋਣਾਗਾ। ਬਹੁਤ ਸਮਾਰਟ ਸੂਟ ਹੈ, ਬਹੁਤ ਪਿਆਰਾ ਫੈਬਰਿਕ ਹੈ, ਬ੍ਰਾਂਡ ਵੱਡਾ ਹੈ, ਤੁਹਾਨੂੰ ਵੀ ਪਤਾ ਹੀ ਹੈ। ਲਓ ਜੀ, ਡਾਰਕ ਕਾਫੀ ਹੈ ਨਾ, ਕਾਫੀ ਕਲਰ ਤੇ ਆਹ ਪ੍ਰਿੰਟਿੰਗ ਦੇਖੋ, ਬਹੁਤ ਹੀ ਖੂਬਸੂਰਤ ਸੂਟ ਬਣਨ ਵਾਲਾ ਸਰਦੀਆਂ ਵਾਲਾ।
ਹਾਂਜੀ।
ਜਿਵੇਂ ਡਿਊਟੀਆਂ ਤੇ ਪਾ ਕੇ ਜਾਓ, ਜਿਵੇਂ ਮਰਜ਼ੀ ਪਹਿਨੋ ਇਹਨਾਂ ਨੂੰ ਤੁਸੀਂ। ਠੀਕ ਹੈ, ਵਿਦਆਊਟ ਦੁਪੱਟਾ। ਮਿੰਟੋ ਮਿੰਟੀ ਤੁਹਾਨੂੰ ਮੈਂ ਸਾਰੇ ਪ੍ਰਿੰਟ ਦਿਖਾਉਣੇ ਆ, ਕਿਉਂਕਿ ਦਿਖਾਉਣੇ ਬਹੁਤ ਸਾਰੇ ਹੈ, ਕੁਆਂਟੀਟੀ ਬਹੁਤ ਦੇਣੀ ਹੈ ਤੁਹਾਨੂੰ। ਲਓ ਜੀ, ਅਗਲਾ ਕਰੋ ਜੀ ਇਹ ਨੋਟ, ਮੋਰ ਪੰਖੀ ਡਾਰਕ।
ਹਾਂਜੀ।
ਹਾਂ, ਡਾਰਕ ਮੋਰ ਪੰਖੀ, ਬਹੁਤ ਸੋਹਣਾ ਸੂਟ ਹੈ, ਸਿਰਫ 970 ਚ।
70।
ਲਓ ਜੀ, ਅਗਲਾ ਬਲੈਕ, ਇੱਕ ਸੂਟ 970, ਜੇ ਉਸ ਤੋਂ ਵੱਧ ਗਏ ਫਿਰ 920 ਦੇ ਹਿਸਾਬ ਨਾਲ ਮਿਲਣਗੇ। ਲਓ ਜੀ, ਆ ਲਓ ਜੀ, ਐਨ ਪੂਰਾ ਗੱਡਵਾਂ ਫੈਬਰਿਕ, ਬੇਫਿਕਰ ਹੋ ਕੇ ਤੁਸੀਂ ਸੂਟ ਸਟਿਚ ਕਰਾਉਣਾ, ਕੋਈ ਲਾਈਨਿੰਗ ਨਹੀਂ, ਕੋਈ ਕੁਛ ਨਹੀਂਗਾ, ਠੀਕ ਹੈ? ਕੋਈ ਲੋਈ ਨਹੀਂ ਆਉਣੀ, ਕੁਛ ਨਹੀਂ ਹੋਣਾ ਇਹਨਾਂ ਨੂੰ। ਅਗਲਾ ਡਿਜ਼ਾਈਨ ਲਓ ਜੀ, ਪ੍ਰਿੰਟਿੰਗ, ਕਲਰ ਸਾਰੇ ਬਹੁਤ ਵਧੀਆ। ਇਹ ਮੋਰਪੰਖੀ ਕਲਰ ਹੈ ਤੇ ਲਓ ਜੀ, ਇਹਦੇ ਉੱਤੇ ਇਸ ਤਰ੍ਹਾਂ ਖਿੜਮੀ ਜੀ ਲੁੱਕ ਦਾ ਪੱਤਿਆਂ ਪੱਤਿਆਂ ਦਾ ਪ੍ਰਿੰਟ, ਠੀਕ ਹੈ ਜੀ? ਢਾਈ ਢਾਈ ਦਾ ਕੱਟ ਮਿਲੂਗਾ। ਅਗਲਾ ਆ ਗਿਆ ਜੀ ਇਹ ਵਾਲਾ ਕਲਰ, ਕਾਫੀ, ਠੀਕ ਹੈ, ਕਾਫੀ ਬਰਾਊਨ ਜਿਹਾ, ਤੇ ਪ੍ਰਿੰਟਿੰਗ ਹੀ ਬਹੁਤ ਸੋਹਣੀ ਹੈ। ਖਿੜਮੇ ਖਿੜਮੇ ਸੂਟ ਹੈ ਸਾਰੇ। ਬਿਨਾਂ ਲਾਈਟ ਤੋਂ ਸਾਡੀ ਵੀਡੀਓ ਬਣ ਰਹੀ ਹੈ, ਲਾਈਟ ਹੁੰਦੀ ਤਾਂ ਹੋਰ ਜ਼ਿਆਦਾ ਖਿੜ ਕੇ ਆਉਣੀ ਸੀ। ਲਓ, ਠੀਕ ਹੈ, ਹਲੋ, ਕੋਈ ਲਾਈਨਿੰਗ ਦੀ ਲੋੜ ਨਹੀਂ, ਕਾਸੇ ਦੀ ਜ਼ਰੂਰਤ ਨਹੀਂ ਗੀ। ਸੂਟ ਦੁਪੱਟਾ ਤੁਸੀਂ ਘਰੋਂ ਕੱਢ ਲਿਓ, ਜੇ ਸਾਡੇ ਤੋਂ ਲੈਣਾ ਹੋਇਆ ਸਾਨੂੰ ਦੱਸ ਦਿਓ, ਠੀਕ ਹੈ ਜੀ? ਇੱਕ ਸੂਟ 970 ਤੇ ਉਸ ਤੋਂ ਬਾਅਦ ਫਿਰ 920। ਲਓ ਜੀ, ਕਰੋ ਨੋਟ, ਬੇਝਿਜਕ ਤੁਸੀਂ ਚੀਜ਼ ਮੰਗਾਉਣੀ ਹੈ। ਮੈਰੂਨ, ਡਾਰਕ ਮੈਰੂਨ ਹੁੰਦਾ ਜਿਹੜਾ ਉਹ ਵਾਲਾ, ਠੀਕ ਹੈ? ਥੋੜਾ ਜਿਹਾ ਕਾਲਸ ਤੇ ਮੈਰੂਨ ਹੁੰਦਾ ਉਹ ਵਾਲਾ, ਤੇ ਖਿੜਵੀਂ ਲੁੱਕ ਦਾ ਸ਼ਰਟ ਇਹਦੇ ਨਾਲ। ਲਓ ਜੀ, ਤੁਸੀਂ ਇਹਨਾਂ ਦੇ ਕੋਟ ਸੈੱਟ ਬਣਾਓ, ਤੁਸੀਂ ਇਹਨਾਂ ਦੇ ਫਰਾਕ ਸੂਟ ਬਣਾਓ ਤੇ ਤੁਸੀਂ ਇਹਨਾਂ ਦਾ ਸਿੰਪਲ ਸੂਟ ਬਣਾਓ। ਲਓ ਜੀ, ਅਗਲਾ ਆ ਗਿਆ, ਪ੍ਰਿੰਟ ਨੋਟ ਕਰੋ, ਠੀਕ ਹੈ ਜੀ? ਫਾਲਸ ਪ੍ਰਿੰਟ ਹੈ ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਸ਼ਰਟ, ਠੀਕ ਹੈ ਜੀ? ਲਓ, ਬਹੁਤ ਪਿਆਰੀ ਜੀ ਵੇਲਾਂ ਵੇਲਾਂ ਜੀਆਂ ਬਣੀਆਂ ਹੋਈਆਂ। ਤੇ ਇਹ ਹੈਗਾ ਜੀ ਥੋੜਾ ਜਿਹਾ ਰਸਟੀ ਜਿਹਾ ਕਲਰ ਹੈ। ਹਾਂ, ਲਓ ਜੀ, ਲਾਈਟ ਆ ਗਈ। ਹਾਂ, ਰਸਟੀ ਕਲਰ ਹੈ ਇਹ, ਬਹੁਤ ਸੋਹਣੀ ਖਿੜਵੀਂ ਲੁੱਕ ਦਾ ਮੀਡੀਅਮ ਪ੍ਰਿੰਟ। ਅਗਲਾ ਕਲਰ ਤੁਹਾਨੂੰ ਇਹ ਮਿਲੂਗਾ। ਲਓ ਲਓ ਜੀ, ਬਹੁਤ ਸੋਹਣਾ ਪ੍ਰਿੰਟ। ਪ੍ਰਿੰਟ ਇਹਨਾਂ ਦੇ ਇਹ ਸਾਰੇ ਹੀ ਜਿਹੜੇ ਮਸ਼ਹੂਰ ਹੁੰਦੇ ਨੇ ਨਾ ਇਹਨਾਂ ਦੇ ਪ੍ਰਿੰਟ, ਉਹ ਸਾਰੇ ਫੈਬਰਿਕਸ ਤੇ ਆਉਂਦੇ ਨੇ। ਕਦੇ ਕਾਟਨ ਤੇ ਵੀ ਆਉਂਦੇ ਆ, ਔਰਗੈਂਜ਼ਾ ਤੇ ਵੀ ਆਉਂਦੇ ਨੇ, ਸਭ ਤੇ ਆਉਂਦੇ ਨੇ, ਠੀਕ ਹੈ? ਬਹੁਤ ਸੋਹਣਾ ਸੋਹਣਾ ਮਹਿੰਦੀ ਕਲਰ, ਬਹੁਤ ਪਿਆਰਾ ਜਿਹਾ ਮਹਿੰਦੀ ਕਲਰ। ਅਗਲਾ ਲਓ ਜੀ, ਕਿਹੜਾ ਕਵਾਂਗੇ ਆਪਾਂ ਇਹਨੂੰ? ਡਾਰਕ ਪਿੰਕ ਜਿਹਾ ਕਹਿ ਦਿੰਦੇ ਆ, ਹਨਾ? ਹਾਂ, ਡਾਰਕ ਪਿੰਕ ਜਿਹਾ ਹੁੰਦਾ ਜਿਹੜਾ, ਵਾਈਨ ਪਿੰਕ ਜਿਹਾ, ਉਹ ਵਾਲਾ ਕਲਰ ਹੈ। ਤੇ ਫੈਬਰਿਕ ਦੀ ਚਿੰਤਾ ਤੁਸੀਂ ਬਿਲਕੁਲ ਵੀ ਨਹੀਂ ਕਰਨੀ, ਨਿਸ਼ਚਿੰਤ ਹੋ ਕੇ ਚੀਜ਼ ਲੈਣੀ ਹੈ। ਨੈਕਸਟ ਇਹ ਵਾਲਾ ਆ ਗਿਆ ਜੀ, ਮੋਰਪੰਖੀ, ਡਾਰਕ ਡਾਰਕ ਮੋਰਪੰਖੀ ਕਲਰ। ਲਓ, ਖੜਾ ਦੇਖੋ ਸੂਟ ਦਾ। ਇੱਕ ਕਲਰ ਨਾ ਮਿਲੇ, ਵੈਸੇ ਤਾਂ ਮਿਲਣਗੇ ਤੁਹਾਨੂੰ, ਤਾਂ ਤੁਸੀਂ ਦੂਜੇ ਤੇ ਸ਼ਿਫਟ ਹੋ ਜਾਣਾ ਹੈ। ਕੁਆਂਟੀਟੀ ਸਾਡੇ ਕੋਲੇ ਬਹੁਤ ਹੈ, ਬਟ ਫਿਰ ਵੀ ਤੁਸੀਂ ਫਾਈਨਲ ਹੀ ਮੈਸੇਜ ਪਾਉਣਾ ਹੈ, ਬਾਰ-ਬਾਰ ਰਿਕੁਐਸਟ ਹੈ ਸਾਡੀ। ਲਓ ਜੀ, ਸੀਨੀਅਰਸ ਨੂੰ ਆਲ ਓਵਰ 'ਚ ਦਵਾਂਗੇ, ਠੀਕ ਹੈ? ਵੈਸੇ ਆਲ ਓਵਰ ਸੂਟ ਮਹਿੰਗੇ ਹੁੰਦੇ ਨੇ, ਬਟ ਅਸੀਂ ਤੁਹਾਨੂੰ ਹੁਣ ਇਸੇ ਰੇਂਜ ਦੇ ਵਿੱਚ ਦਵਾਂਗੇ, ਠੀਕ ਹੈ? ਕਿਤੇ ਕਿਤੇ ਇਹਦੀ ਅੱਗੇ ਅੱਗੇ ਜਾਂਦੇ ਜਾਂਦੇ ਨਾ ਕੱਟ ਜਾਂਦੀ ਹੈ, ਤੇ ਆਹ ਤੁਹਾਨੂੰ ਨੋਟ ਕਰਾ ਰਹੇ ਹਾਂ, ਦੇਖੋ, ਠੀਕ ਹੈ? ਕਈ ਵਾਰੀ ਕਿਸੇ ਅੱਗੇ ਜਾਂਦੇ ਜਾਂਦੇ ਮੋਹਰ ਕੱਟ ਜਾਂਦੀ ਹੈ, ਪਰ ਅਸੀਂ ਤੁਹਾਨੂੰ ਨੋਟ ਕਰਾ ਰਹੇ ਹਾਂ ਵੀ ਹੈਗੀ ਹੈ। ਲਓ ਜੀ, ਕਰੋ ਨੋਟ, ਬਹੁਤ ਪਿਆਰਾ ਫੈਬਰਿਕ ਤੇ ਉਹਦੇ ਉੱਤੇ ਬਹੁਤ ਸੋਹਣੀ ਪ੍ਰਿੰਟਿੰਗ, ਠੀਕ ਹੈ? ਕੋਟਸੂਲ ਫੈਬਰਿਕ ਹੈ।
ਆਰਾਮ ਨਾਲ ਪਾਉਣੇ, ਬੇਝਿਜਕ, ਠੀਕ ਹੈ। ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਹੈ। ਕਲਰ ਤੁਸੀਂ ਨੋਟ ਕਰ ਲਿਆ। ਅਗਲੇ ਦੇ ਵਿੱਚ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਸੇਮ ਪ੍ਰਿੰਟ ਦਾ। ਆ ਦੇਖੋ, ਇਹਦੇ ਵਿੱਚ ਐਨ ਪੂਰੀ ਗੂੜ੍ਹੀ ਆਈ ਹੋਈ ਹੈ ਸਾਈਡ ਤੋਂ। ਤੇ ਲਓ ਜੀ, ਪਿਸਤਾ ਇੰਗਲਿਸ਼ ਦਾ, ਹਾਂ ਇੰਗਲਿਸ਼ ਦਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ।
ਹਾਂਜੀ।
ਛੋਟੀ ਪ੍ਰਿੰਟਿੰਗ, ਹਰ ਕਿਸੇ ਨੂੰ ਸੂਟ ਕਰਦੇ ਕਲਰ। ਲਓ ਜੀ, ਅਗਲਾ ਮੋਵਿਸ਼ ਜਿਹਾ ਕਲਰ ਹੁੰਦਾ ਸਿਆਣਿਆਂ ਵਾਲਾ, ਉਹ ਵਾਲਾ ਕਲਰ ਹੈ, ਠੀਕ ਹੈ।
ਮੋਬਿਸ਼।
ਲਓ ਜੀ, ਅਗਲਾ, ਲਓ ਜੀ, ਕਰੋ ਨੋਟ। ਦੇਖੋ, ਚਲੋ ਆ ਗਿਆ ਠੀਕ, ਜਿਹੜਾ ਵੀ ਕਲਰ ਤੁਹਾਡੇ ਕੋਲੇ ਉਹ ਆ ਗਿਆ।
ਹਾਂਜੀ।
ਸਿਆਣਿਆਂ ਵਾਲੇ ਕਲਰ ਨੇ ਸਾਰੇ। ਲਓ ਜੀ, ਇਹ ਆਲ ਓਵਰ ਚ ਸੀਗੇ ਤੇ ਬਾਕੀ ਸਾਰੇ ਮੈਚਿੰਗ ਚ ਦਵਾਂਗੇ ਤੁਹਾਨੂੰ।
ਹਾਂਜੀ।
ਅਗਲਾ ਆ ਗਿਆ ਜੀ ਇਹ ਵਾਲਾ, ਬਹੁਤ ਹੀ ਪਿਆਰੀ ਪ੍ਰਿੰਟਿੰਗ ਤੇ ਬਹੁਤ ਪਿਆਰਾ ਮੈਰੂਨ ਕਲਰ, ਬਹੁਤ ਸੋਹਣਾ ਮੈਰੂਨ ਕਲਰ ਤੇ ਉਹਦੇ ਨਾਲ ਅੰਬੀ ਪ੍ਰਿੰਟ ਸਭ ਦਾ ਫੇਵਰੇਟ।
ਹਾਂਜੀ।
ਲਓ ਜੀ, ਕਰੋ ਨੋਟ, ਮਿੰਟੋ ਮਿੰਟੀ ਫਾਈਨਲ। ਸਿਰਫ ਜੇ ਤੁਸੀਂ ਦੋ ਕਰ ਲਏ 920 ਦੇ ਹਿਸਾਬ ਨਾਲ ਸੂਟ ਮਿਲ ਜਾਣਾ ਤੁਹਾਨੂੰ। ਲਓ ਜੀ, ਪੈਟਰੋਲ ਕਲਰ, ਇਹ ਆ ਗਈ ਇਹਦੀ ਪ੍ਰਿੰਟਿੰਗ, ਠੀਕ ਹੈ ਜੀ।
ਪੈਟਰੋਲ ਜਿਹਾ ਕਲਰ।
ਲਓ ਅਗਲਾ, ਲਓ ਜੀ, ਡਿਫਰੈਂਟ ਜਿਹਾ ਮਸਟਰਡ ਕਲਰ ਹੈ, ਹਨਾ?
ਹਾਂਜੀ।
ਹਾਂ, ਵੁਡਨ ਮਸਟਰਡ ਜਿਹਾ ਹੈ। ਤੇ ਆ ਇਹਦੀ ਆ ਗਈ ਸ਼ਰਟ, ਠੀਕ ਹੈ। ਪ੍ਰਿੰਟਿੰਗ ਬਹੁਤ ਪਿਆਰੀ, ਫੈਬਰਿਕ ਏ ਕਲਾਸ, ਬੇਝਿਜਕ ਫਾਈਨਲ ਕਰਦੇ ਜਾਣਾ ਹੈ। ਅਗਲਾ
bottle green.
Bottle green, ਮਹਿੰਦੀ ਬੋਟਲ ਗ੍ਰੀਨ ਜਾਂ ਮੂੰਗੀਆ ਮਹਿੰਦੀ ਜਾਂ, ਠੀਕ ਹੈ। ਤੇ ਆ ਇਹਦੀ ਪ੍ਰਿੰਟਿੰਗ, ਭਰਮੀ ਲੁੱਕ ਦੀ ਸ਼ਰਟ ਦੀ ਪ੍ਰਿੰਟਿੰਗ ਹੈ, ਬੜੀ ਸੋਹਣੀ। ਲਓ ਜੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਤੇ ਬਹੁਤ ਹੀ ਪਿਆਰਾ ਕਲਰ। ਹੁਣ ਚਾਹੇ ਤੁਸੀਂ ਸੀਨੀਅਰ ਵੀ ਹੋ, ਤੁਸੀਂ ਫੁੱਲਾਂ ਵਾਲਾ ਸੂਟ ਆਰਾਮ ਨਾਲ ਪਾ ਸਕਦੇ ਹੋ, ਕਿਉਂਕਿ ਬੇਸ ਕਲਰ ਬਹੁਤ ਹੀ ਬੈਲੈਂਸ ਕਰ ਰਿਹਾ ਸੂਟ ਨੂੰ, ਕਿਉਂਕਿ ਜਿਹੜੇ ਉੱਤੇ ਇਹਦੇ ਉੱਤੇ ਪ੍ਰਿੰਟਿੰਗ ਹੈ ਨਾ, ਉਹਦੇ ਕਲਰ ਵੀ ਬਹੁਤ ਜ਼ਿਆਦਾ ਤਿੱਖੇ ਨਹੀਂ ਹੈ, ਬਹੁਤ ਜ਼ਿਆਦਾ ਭੜਕੀਲੇ ਨਹੀਂ ਹੈ, ਬਹੁਤ ਬੈਲੈਂਸ ਕੀਤਾ ਹੋਇਆ ਸੂਟ ਹੈ। ਆਰਾਮ ਨਾਲ ਤੁਸੀਂ ਸੂਟ ਪਿਕ ਕਰ ਸਕਦੇ ਹੋ। ਲਓ ਜੀ, ਅਗਲਾ ਇਹ ਵਾਲਾ, ਠੀਕ ਹੈ। ਹੁਣ ਕਲਰ ਤੁਸੀਂ ਆਪੇ ਨੋਟ ਕਰਦੇ ਜਾਣਾ। ਬਿਸਕੁਟੀ ਜਾਂ ਸਕਿਨ ਬਿਸਕੁਟੀ ਜਿਹੇ ਕਲਰ ਹੁੰਦੇ ਜਿਹੜੇ, ਉਹ ਵਾਲਾ ਹੈ, ਠੀਕ ਹੈ।
ਹਾਂਜੀ।
ਨੈਕਸਟ, ਲਓ ਜੀ, ਗ੍ਰੇਸ਼ ਜਿਹਾ, ਹਾਂ ਸਮਥਿੰਗ ਡਿਫਰੈਂਟ ਹੀ ਹੈ ਬਸ।
ਡਿਫਰੈਂਟ ਆ ਗ੍ਰੇ ਤਾਂ ਨਹੀਂ ਹੈਗਾ।
ਲਓ ਕਰੋ ਨੋਟ, ਬਾਟਮ ਤੇ ਵੀ ਸਟੈਂਪ ਤੇ ਸ਼ਰਟ ਤੇ ਵੀ ਸਟੈਂਪ, ਠੀਕ ਹੈ ਜੀ। ਹਲੋ ਕਰੋ ਨੋਟ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ ਤੇ ਫੈਬਰਿਕ ਲਾਈਟ weight, ਬਹੁਤ ਸੋਹਣਾ। ਲਓ ਕਲਰ ਆਪੇ ਨੋਟ ਕਰ ਲਿਓ ਹੁਣ ਜਿਹੜਾ ਵੀ ਹੈ। ਅਗਲਾ ਕਲਰ ਨੋਟ ਕਰੋ ਕਿਹੜਾ ਹੈ, ਕਲਰ ਹੀ ਦੱਸਣੇ ਔਖੇ ਹੋ ਜਾਂਦੇ ਨੇ। ਲਓ ਜੀ, ਲਓ ਜੀ, ਇਹਦਾ ਤਾਂ ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਮੈਂ ਥੋੜ੍ਹੇ ਹੋਰ ਖੋਲਦੀ ਹਾਂ।
ਆਹ ਲਓ, ਬਹੁਤ ਪਿਆਰਾ ਪ੍ਰਿੰਟ ਹੈ, ਫੁੱਲਾਂ ਤੋਂ ਹਟ ਕੇ ਭਰਵੀਂ ਲੁੱਕ ਦਾ ਪ੍ਰਿੰਟ ਤੇ ਨਾਲ ਇਹਦੀ ਇਹ ਗਹਿਰੇ ਗਹਿਰਾ ਜਿਹਾ ਰੰਗ ਹੈ ਕੋਈ, ਹੈ ਨਾ, ਉਹਦੀ ਪ੍ਰਿੰਟਿੰਗ।
ਹਾਂਜੀ, ਸੇਮ ਆਇਆ।
ਹਾਂ, ਸੇਮ ਆ ਗਿਆ ਸੀ ਤੁਹਾਡੇ ਕੋਲ। ਲਓ ਜੀ, ਅਗਲਾ ਬਲੂ। ਇੱਕ ਤਾਂ ਹੁੰਦਾ ਜ਼ਿਆਦਾ ਹੀ ਨੇਵੀ ਬਲੂ, ਨੇਵੀ ਅਫਸਰ ਦੀ ਵਰਦੀ ਤੋਂ ਥੋੜਾ ਜਿਹਾ ਘੱਟ ਰਾਇਲ ਟਾਈਪ ਹੈ, ਥੋੜੀ ਜਿਹੀ ਰਾਇਲ ਲੁੱਕ ਹੈ। ਲਓ, ਠੀਕ ਹੈ, ਦੇਖੋ ਲੁੱਕ, ਬਹੁਤ ਹੀ ਪਿਆਰਾ ਸੂਟ ਹੈ। ਮਿੰਟ ਤੁਸੀਂ ਅੱਧਾ ਹੀ ਲਾਉਣਾ, ਇਹ ਤੋਂ ਵੱਧ ਲਾਉਣਾ ਹੀ ਨਹੀਂਗਾ। ਠੀਕ ਹੈ, ਇੰਨੀ ਸੋਹਣੀ ਚੀਜ਼ ਤੁਹਾਡੇ ਕੋਲੇ ਆਉਣ ਵਾਲੀ ਹੈ। ਲਓ ਜੀ, ਮੈਰੂਨ। ਲਓ, ਠੀਕ ਹੈ, ਲਓ ਜੀ, ਮੈਰੂਨ ਕਲਰ। ਅਗਲਾ ਆ ਗਿਆ ਜੀ, ਤੇਰਾ ਭਲਾ ਹੋ ਜੀ, ਤੂੰ ਵੀ ਰਹਿੰਦਾ ਸੀਗਾ, ਬਲੈਕ। ਲੁੱਕ ਦੇਖੋ ਤੁਸੀਂ ਸੂਟ ਦੀ, ਹੋਰ ਤਾਂ ਛੱਡੋ ਸਾਰਾ ਕੁਝ, ਪ੍ਰਿੰਟ ਦੇਖੋ ਸੂਟਾਂ ਦੀ। ਲਓ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ, ਉੱਤੋਂ ਦੀ ਪ੍ਰਾਈਸ ਇੰਨਾ ਪਿਆਰਾ। ਲਓ ਜੀ, ਮਿੱਠਾ ਜਿਹਾ ਪੈਰਟ ਕਲਰ, ਮਿੱਠਾ ਜਿਹਾ, ਤੇ ਉਹਦੇ ਉੱਤੇ ਮਿੱਠੀ ਮਿੱਠੀ ਪ੍ਰਿੰਟਿੰਗ, ਫੁੱਲਾਂ ਵਾਲਾ ਸੂਟ, ਹਰ ਕੋਈ ਪਹਿਨੇ, ਕੋਈ ਚਿੰਤਾ ਦਾ ਵਿਸ਼ਾ ਨਹੀਂ, ਕਿਉਂਕਿ ਕਲਰ ਜਿਹੜਾ ਪੈਰਟ ਹੈ ਉਹ ਬਹੁਤ ਹੀ ਮਿੱਠਾ ਜਿਹਾ ਹੈ। ਲਓ, ਠੀਕ ਹੈ, ਬਹੁਤ ਪਿਆਰਾ, 920 ਰੁਪਈਏ। ਜੇ ਤੁਸੀਂ ਦੋ ਸੂਟ ਲੈ ਲਏ, ਜੇ ਤੁਸੀਂ ਇੱਕ ਲਿਆ ਤਾਂ ਫਿਰ 970 ਚ ਠਾਹ ਦੇਣੀ ਤੁਹਾਡੇ ਘਰ ਆ ਜਾਊਗਾ ਸੂਟ। ਲਓ ਜੀ, ਕਿਹੜਾ ਕਲਰ ਹੈ ਜੀ ਇਹ?
ਠੀਕ ਆ ਗਿਆ।
ਜਿਹੜਾ ਵੀ ਹੈਗਾ ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਹਾਂ।
ਲੈਮਨ ਤੋਂ ਡਾਰਕ ਆ, ਯੈਲੋ ਤੋਂ ਲਾਈਟ ਆ।
ਲਓ ਜੀ, ਲਓ ਕਰੋ ਨੋਟ, ਤੇ ਬਹੁਤ ਪਿਆਰਾ ਫੈਬਰਿਕ ਆਊਗਾ ਤੁਹਾਡੇ ਕੋਲ। ਅਗਲਾ ਕੋਟਸ ਵੂਲ ਬਹੁਤ ਜਣਿਆਂ ਨੂੰ ਸੂਟ ਕਰਦਾ ਹੈ। ਜੇ ਤੁਹਾਡਾ ਕੋਈ ਸਕਿਨ ਇਸ਼ੂ ਵੀ ਹੋਵੇ ਨਾ, ਤਾਂ ਵੀ ਤੁਸੀਂ ਆਰਾਮ ਨਾਲ ਇਹਨਾਂ ਚੀਜ਼ਾਂ ਨੂੰ ਵੇਅਰ ਕਰ ਸਕਦੇ ਹੋ। ਇਹਦੇ ਵਿੱਚ ਵੀ ਇਹੀ ਹੈ, ਆ ਦੇਖੋ ਇੱਥੋਂ Ramtex ਹੈਗਾ, ਕਿਤੇ ਕਿਤੇ ਪਿੱਛੇ ਜਾਂਦਾ ਜਾਂਦਾ ਟੇਢਾ ਹੋ ਜਾਂਦਾ ਥੋੜਾ ਜਿਹਾ, ਪਰ ਤੁਸੀਂ ਨੋਟ ਕਰ ਲਓ ਵੀ ਤੁਹਾਨੂੰ ਨੋਟ ਕਰਾਤਾ, ਤੁਹਾਡੇ ਕੋਲੇ ਆਊਗੀ ਸਟੈਂਪ। ਠੀਕ ਹੈ ਜੀ। ਲਓ, ਕਲਰ ਹੋ ਗਿਆ ਸੀ ਗ੍ਰੀਨ।
ਹਾਂਜੀ।
ਅਗਲਾ ਆ ਗਿਆ ਜੀ ਪਿੰਕ, ਤਰਬੂਜੀਆ ਪਿੰਕ ਜਾਂ ਬੇਬੀ ਤਰਬੂਜੀਆ ਪਿੰਕ ਜਾਂ ਟਾਈਪ ਹੈ ਨਾ। ਬਹੁਤ ਸੋਹਣਾ ਲੁੱਕ ਆਉਣੀ ਹੈ ਸੂਟ ਦੀ, ਜਿਹੜਾ ਮਰਜ਼ੀ ਕਲਰ ਹੈ। ਲਓ ਜੀ, ਬਹੁਤ ਹੀ ਪਿਆਰਾ ਪ੍ਰਿੰਟ ਤੇ ਬਹੁਤ ਪਿਆਰਾ ਕਲਰ ਕੰਬੀਨੇਸ਼ਨ। ਲਓ, ਮਸਟਰਡ, ਥੋੜਾ ਜਿਹਾ ਜਿਹੜਾ ਬਰਾਊਨਿਸ਼, ਥੋੜਾ ਜਿਹਾ ਬਰਾਊਨਿਸ਼ ਮਸਟਰਡ ਹੁੰਦਾ ਹੈ ਨਾ, ਉਹ ਵਾਲਾ, ਯੈਲੋ ਨਹੀਂ, ਤੇ ਉਹਦੇ ਉੱਤੇ ਬਹੁਤ ਸੋਹਣੀ ਪ੍ਰਿੰਟਿੰਗ। ਜਸਟ ਪਿਕ, ਸੋਚਣ ਦਾ ਕੋਈ ਮਸਲਾ ਹੈ ਹੀ ਨਹੀਂਗਾ ਇਸ ਪ੍ਰਾਈਸ ਤੇ ਤਾਂ, ਬਿਲਕੁਲ ਹੀ ਨਹੀਂਗਾ ਜਿਹੜੇ ਤੇ ਤੁਹਾਨੂੰ ਦੇ ਰਹੇ ਹਾਂ। ਲਓ ਜੀ, ਅਗਲਾ ਦੇਖੋ, ਇਹ ਵੀ ਕਲਰ ਨਵਾਂ ਜਿਹਾ ਹੀ ਲੱਗ ਰਿਹਾ ਮੈਨੂੰ। ਲਓ ਜੀ, ਆ ਲਓ, ਠੀਕ ਹੈ। ਕਲਰ ਹੈਗਾ ਇਹਦਾ ਹਾਂ, ਮੋਰ ਪੰਖੀ ਜੀ ਕਵਾਂਗੇ ਆਪਾਂ ਇਹਨੂੰ, ਹਨਾ।
ਮੋਰ ਪੰਖੀ ਹੋਣਾ।
ਲਓ ਜੀ, ਇਹਦੇ ਤੇ ਸਟੈਂਪ ਸ਼ਾਇਦ ਟੇਢੀ ਹੋਈ ਵੀ ਹੈ ਕਿਤੇ, ਇਹਦੇ 'ਚ ਮੈਨੂੰ ਨਜ਼ਰ ਨਹੀਂ ਆਉਂਦੀ, ਬਟ ਜਿਹੜੇ ਬੰਦਿਆਂ ਨੂੰ ਤਾਂ ਸਿਰਫ ਸਟੈਂਪ ਤੇ ਹੀ ਯਕੀਨ ਹੈ, ਸਾਡੇ ਤੇ ਨਹੀਂ ਹੈਗਾ, ਉਹ ਫਿਰ ਇਹ ਵਾਲੀ ਨੂੰ ਛੱਡ ਦਿਓ। ਅਦਰਵਾਈਜ਼ Ramtex ਦਾ ਹੀ ਹੈ ਸੂਟ ਤਾਂ ਸਾਡੀ ਗਰੰਟੀ ਹੈ, ਠੀਕ ਹੈ। ਇਹਦੇ ਨਾਲ ਦੇ ਤੇ ਸੀਗੀ, ਇਹਦੇ ਤੇ ਹੁਣ ਨਹੀਂ ਹੈਗੀ। ਪ੍ਰਿੰਟ ਤਾਂ ਸੇਮ ਹੀ ਹੈ। ਅਗਲੇ ਤੇ ਵੀ ਦਿਖਾਉਣੀ ਹੈ ਤੁਹਾਨੂੰ। ਆ ਦੇਖੋ, ਇਹਦੇ ਤੇ ਐਕਸਟਰਾ ਐਕਸਟਰਾ ਆਇਆ ਪਿਆ, ਸੇਮ ਦਾ ਹੀ ਪ੍ਰਿੰਟ ਹੈ, ਠੀਕ ਹੈ। ਹਲੋ, ਆ ਗਈ ਬਾਟਮ, ਠੀਕ ਹੈ ਜੀ। ਕਲਰ ਨੋਟ ਕਰ ਲਓ, ਗੇਰੂਆ ਜਿਹਾ ਟਾਈਪ, ਹਾਂ, ਗੇਰੂਆ ਜਿਹਾ ਕਲਰ ਹੈ। ਅਗਲਾ ਡਿਜ਼ਾਈਨ ਲਓ ਜੀ, ਕਰੋ ਨੋਟ। ਸੋਹਣੇ ਸੋਹਣੇ ਫੁੱਲਾਂ ਵਾਲਾ ਸੂਟ ਵਿਦ ਸਟੈਂਪ ਹੈ, ਮੈਰੂਨ ਕਲਰ ਹੈ। ਬਹੁਤ ਪਿਆਰੀ ਜੀ ਲੁੱਕ ਦੇ ਵਿੱਚ ਤੁਹਾਡਾ ਸੂਟ ਰੈਡੀ ਹੋਣਾ ਹੈ, ਖਿੜਵਾਂ ਖਿੜਵਾਂ ਸੂਟ ਹੈ। ਅਗਲਾ ਇਹ ਆ ਗਿਆ, ਲਓ ਜੀ, ਠੀਕ ਹੈ। ਇਹ ਆ ਗਿਆ ਜੀ ਇਹਦਾ ਸ਼ਰਟ। ਕਿਹੜਾ ਕਲਰ ਕਵਾਂਗੇ ਇਹਨੂੰ?
ਠੀਕ ਆ ਗਿਆ।
ਠੀਕ ਆ ਗਿਆ ਜੀ, ਠੀਕ ਹੈ। ਇਹਦੀ ਵੀ ਸਟੈਂਪ ਥੋੜੀ ਜਿਹੀ ਟੇਢੀ ਹੋ ਗਈ ਅੱਗੇ ਜਾਂਦੀ ਜਾਂਦੀ, ਚਲੋ ਮੈਂ ਦੇਖਦੀ ਹਾਂ। ਆ ਦੇਖੋ, ਇੱਥੇ ਆ ਗਈ, ਵਿੱਚ ਵਿੱਚ ਕਿਤੇ ਕਿਤੇ ਟੇਢੀ ਹੋ ਗਈ, ਠੀਕ ਹੈ। ਇਹ ਆ ਗਈ ਬਾਟਮ ਤੇ ਇਹ ਆ ਗਿਆ, ਇਹ ਤੇ ਪ੍ਰੋਪਰ ਆਈ ਹੋਈ ਹੈ, ਸੇਮ ਕਲਰ ਹੈ, ਸੇਮ ਦਾ ਕਲਰ ਹੈ, ਸੇਮ ਸੂਟ ਦਾ। ਲਓ ਜੀ, ਕਲਰ ਨੋਟ ਕਰ ਲਓ ਕਿਹੜਾ ਹੈ, ਡਿਫਰੈਂਟ ਜਿਹਾ ਹੀ ਹੈ। ਅਗਲਾ ਜਾਮਣੀ ਕਲਰ ਤੇ ਉਹਦੇ ਉੱਤੇ ਪ੍ਰਿੰਟ ਦੇਖੋ, Beautiful, ਬਹੁਤ ਹੀ ਸੋਹਣਾ ਪ੍ਰਿੰਟ, ਬਹੁਤ ਹੀ ਪਿਆਰਾ, ਠੀਕ ਹੈ। ਲੁੱਕ ਹੀ ਬਹੁਤ ਸੋਹਣੀ ਹੋਣੀ ਬਣ ਕੇ ਸੂਟ ਦੀ। ਅਗਲਾ ਆ ਗਿਆ ਬਲੈਕ, ਸੇਮ ਦੇ ਵਿੱਚ ਬਲੈਕ ਕਲਰ, ਠੀਕ ਹੈ। ਭਰਵੀਂ ਲੁੱਕ ਦੀ ਸ਼ਰਟ, ਦੇਖਣ ਨੂੰ ਫੁੱਲ ਵੱਡਾ ਹੈ ਬਟ ਹੈ ਕਾਲਾ ਮਾਲਾ ਹੀ ਹੈ, ਬਹੁਤ ਸੋਹਣਾ ਜਿਹਾ ਬਲੈਕ ਕਲਰ ਦੇ ਨਾਲ। ਅਗਲਾ ਮੈਰੂਨ, ਠੀਕ ਹੈ ਜੀ। ਉਦੋਂ ਅਗਲਾ ਪੈਟਰੋਲ ਜਿਹਾ, ਪੈਟਰੋਲ ਜਿਹਾ ਕਲਰ ਹੈ, ਹਾਂ।
ਹਾਂਜੀ।
ਲਓ, ਠੀਕ ਹੈ ਜੀ। ਲਓ ਅਗਲਾ,
ਕਿੰਨਾ ਸੋਹਣਾ ਸੂਟ।
ਹਾਂ, ਬਹੁਤ ਹੀ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਤੇ ਓਨਾ ਹੀ ਪਿਆਰਾ ਇਹਦੇ ਉੱਤੇ ਮਿੱਠਾ ਮਿੱਠਾ ਪ੍ਰਿੰਟ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਡੀਸੈਂਟ ਸੂਟ, ਮਿੰਟ ਤੁਸੀਂ ਅੱਧਾ ਲਾਉਣਾ, ਇਸ ਤੋਂ ਵੱਧ ਨਹੀਂ ਲਾਉਣਾ ਇਹ ਵਾਲੇ ਸੂਟ ਤੇ, ਠੀਕ ਹੈ। ਲਓ ਜੀ, ਅਗਲਾ ਸੀ ਗ੍ਰੀਨ ਟਾਈਪ ਜਾਂ ਫਰੋਜੀ ਸੀ ਗ੍ਰੀਨ ਜਾਂ, ਹਾਂ, ਗੋਲਡਨ ਮਸਟਰਡ।
ਹਾਂਜੀ, ਫਰੋਜੀ ਸੀ ਗ੍ਰੀਨ। ਹਾਂਜੀ।
ਠੀਕ ਹੈ ਜੀ। ਲਓ ਜੀ, ਅਗਲਾ।
ਪਿੰਕੀ।
ਪਿੰਕੀ ਜਾਂ ਪੀ, ਹਾਂ, ਬਹੁਤ ਸੋਹਣਾ ਜਿਹਾ, ਹਾਂ, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਪਿਆਰਾ ਫੈਬਰਿਕ ਆਉਣਾ ਤੁਹਾਡੇ ਕੋਲੇ। ਲਓ ਜੀ, ਅਗਲਾ ਹੁਣ ਦਿਖਾਣੇ ਤੁਹਾਨੂੰ। ਓ ਮਾਈ ਗॉड, ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਨੀਲਾ, ਠੀਕ ਹੈ, ਡਾਰਕ ਡਾਰਕ ਬਲੂ। ਲਓ ਜੀ, ਉਹਦੇ ਉੱਤੇ ਨਾ ਬਲੂ ਨੂੰ ਮਤਲਬ ਬਰਾਊਨ ਜੇ ਪ੍ਰਿੰਟ ਨੇ ਥੋੜਾ ਜਿਹਾ ਸਨਬ ਕੀਤਾ, ਬਹੁਤ ਪਿਆਰਾ ਲੱਗ ਰਿਹਾ ਸੂਟ। ਗ੍ਰੇ, ਮਾਊਸ ਗ੍ਰੇ ਤੇ ਇਹਦੇ ਉੱਤੇ ਦੇਖੋ ਖੜਾ ਆ ਰਿਹਾ ਸੂਟ ਦਾ, ਕਿੰਨਾ ਡੀਸੈਂਟ ਲੱਗਣਾ ਸੂਟ ਬਣ ਕੇ। ਬਹੁਤ ਹੀ ਪਿਆਰੀਆਂ ਆਈਟਮਾਂ ਨੇ, ਇੱਕ ਤੋਂ ਇੱਕ ਖੂਬਸੂਰਤ। ਅੱਜ ਤਾਂ ਸਾਡਾ ਆਪਦਾ ਵੀ ਵੀਡੀਓ ਬਣਾਉਂਦੇ ਨਾ ਜੀ ਕਰੀ ਜਾਂਦਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ। ਸਾਡਾ ਕੰਟਰੋਲ ਦੇਖੋ ਤੁਸੀਂ, ਬਾਹਲਾ ਕੰਟਰੋਲ ਰਹਿੰਦਾ ਨਹੀਂ ਪਰ ਸਾਡਾ। ਲਓ ਜੀ, ਅਗਲਾ ਦੇਖੋ, ਇਹ ਮਿਲੂਗਾ ਤੁਹਾਨੂੰ ਅਗਲਾ ਕਲਰ ਮੂੰਗੀਆ।
ਹਾਂਜੀ।
ਹਾਂਜੀ, ਲਓ ਇਹ ਦਿੰਨੇ ਤੁਹਾਨੂੰ ਇੱਕ ਡੀਸੈਂਟ ਜਿਹਾ ਕਲਰ ਦਿੰਨੇ ਆ। ਜੇ ਤੁਸੀਂ ਬੜੇ ਤਿੱਖੇ ਰੰਗ ਨਹੀਂ ਪਾਉਂਦੇ ਪਰ ਫੁੱਲਾਂ ਜਿਹਾ ਵਾਲਾ ਸੂਟ ਪਾਉਣ ਦਾ ਜੀ ਕਰਦਾ। ਦੇਖੋ ਮਲਟੀ ਕਲਰ ਜਿਹਾ ਲੱਗ ਰਿਹਾ ਨਾ ਸੂਟ, ਪਰ ਕਲਰ ਇਹਦੇ ਲਾਈਟ ਲਾਈਟ ਲੱਗੇ ਹੋਏ ਨੇ ਇਹਦੇ ਤੇ। ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ ਸੂਟ, ਰੌਣਕ ਜੀ ਹੈ ਸੂਟ ਦੇ ਉੱਤੇ ਤੇ ਗੋਲਡਨ ਮਸਟਰਡ ਕਲਰ ਹੈ ਇਹਦਾ। ਠੀਕ ਹੈ। ਲਓ ਜੀ, ਅਗਲਾ ਦੇਖੋ, ਆਹ ਲਓ। ਹੁਣ ਇਹਨੂੰ ਕੀ ਕਵਾਂਗੇ, ਲੈਚੀ ਜਿਹਾ ਕਲਰ ਹੈ, ਹੈਨਾ, ਲੈਚੀ ਕਲਰ ਜਿਹਾ ਹੀ ਹੈ ਤੇ ਉਹਦੇ ਉੱਤੇ ਡੀਸੈਂਟ ਡੀਸੈਂਟ ਪ੍ਰਿੰਟਿੰਗ।
ਹਾਂਜੀ, ਉਹ ਜਿਹਾ ਹੀ।
ਅਗਲਾ ਲਓ ਜੀ, ਇਹ ਕਲਰ ਹੈ, ਨੋਟ ਕਰੋ। ਠੀਕ ਹੈ, ਕਿਹੜਾ ਇਹ ਤਾਂ ਸਾਨੂੰ ਵੀ ਨਹੀਂ ਪਤਾ। ਲਓ ਜੀ, ਇੱਕ ਕਲਰ ਆਊਗਾ ਇਹ ਵਾਲਾ ਇਹਦੇ 'ਚ। ਠੀਕ ਹੈ, ਬਹੁਤ ਸੋਹਣੀ ਆਈਟਮ ਆ, A class Ramtex brand. Next, ਲਓ ਜੀ, ਇਹਦੇ ਤੇ ਤਾਂ ਫਿਰ ਸਾਡਾ ਸਬਰ ਵੀ ਟੁੱਟ ਹੀ ਗਿਆ ਸੀ ਮੇਰੇ, ਤੁਸੀਂ ਪਾਇਆ ਦੇਖਿਆ ਇਹ ਸੂਟ ਹਨਾ?
ਹਾਂਜੀ।
ਥੋੜੇ ਦਿਨ ਪਹਿਲਾਂ, 2-3 ਦਿਨ ਹੀ ਹੋਏ ਆ, ਉਹਦੇ ਪਾਇਆ ਸੀ ਮੈਂ ਇਹ ਵਾਲਾ ਸੂਟ। ਬਹੁਤ ਹੀ ਅੱਛੀ ਵੇਅਰਿੰਗ ਹੈ, ਬਹੁਤ ਹੀ ਪਿਆਰਾ ਸੂਟ। ਮੈਂ ਬਿਨਾਂ ਲਾਈਨਿੰਗ ਤੋਂ ਬਣਾਇਆ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਤੁਹਾਨੂੰ। ਪੂਰਾ ਐਨ ਵਧੀਆ ਗੱਫ ਕੱਪੜਾ ਹੈ ਤੇ ਬਹੁਤ ਹੀ ਪਿਆਰਾ ਲੱਗਦਾ ਬਣ ਕੇ ਸੂਟ ਇਹ। ਲਓ, ਠੀਕ ਹੈ, ਮੈਂ ਦੁਪੱਟਾ ਘਰੋਂ ਕੱਢ ਲਿਆ ਸੀ ਪ੍ਰਿੰਟਡ ਤੇ ਚੱਲ ਗਿਆ ਮੇਰਾ। ਤੁਸੀਂ ਵੀ ਚਲਾ ਲਿਓ ਜੇ ਤੁਹਾਡਾ ਚੱਲਦਾ ਹੋਇਆ, ਨਹੀਂ ਚੱਲਦਾ ਹੋਇਆ ਤਾਂ ਫਿਰ ਸਾਨੂੰ ਦੱਸ ਦਿਓ, ਫਿਰ ਅਸੀਂ ਇੱਥੋਂ ਚਲਾ ਕੇ ਭੇਜ ਦਾਂਗੇ। ਲਓ ਜੀ, ਮਹਿੰਦੀ ਜਾ, ਹਾਂ ਮਹਿੰਦੀ ਵੀ ਕਵਾਂਗੇ ਇਹਨੂੰ।
ਹਾਂਜੀ।
ਸੋਹਣਾ ਸੋਹਣਾ ਜਿਹਾ ਕਲਰ ਹੈ ਤੇ ਇਹਦੇ ਉੱਤੇ ਸਿੰਗਲ ਜਿਹੇ ਕਲਰ ਦੀ ਪ੍ਰਿੰਟਿੰਗ ਬਲੈਕ ਜਿਹੀ ਦੀ, ਬਹੁਤ ਪਿਆਰੀ ਲੁੱਕ ਦੇ ਰਿਹਾ ਸੂਟ। ਲਓ ਜੀ, ਰਸਟੀ।
ਹਾਂਜੀ।
ਤੇ ਰਸਟੀ ਦੇ ਉੱਤੇ ਇਹ ਵਾਲਾ ਪ੍ਰਿੰਟ।
ਸੇਮ ਦਾ ਆ ਗਿਆ ਜੀ ਤੁਹਾਡੇ ਕੋਲ ਮੋਰਪੰਖੀ ਪੈਟਰੋਲ ਬਲੂ ਜਿਹਾ ਨਵਾਂ ਜਿਹਾ ਕਲਰ ਹੈ, ਬਸ ਤੁਸੀਂ ਨੋਟ ਕਰ ਲਓ ਹਨਾ, ਫਿਰੋਜ਼ੀ ਬਲੂ ਜਿਹਾ।
ਪੈਟਰੋਲ ਬਲੂ ਜਿਹਾ।
ਦੇਖੋ ਇਹ ਪ੍ਰਿੰਟ, ਇਹ ਹਾਂ ਇਹ ਪ੍ਰਿੰਟ ਅਸੀਂ ਤੁਹਾਨੂੰ ਹੁਣੇ ਇਸ ਤੋਂ ਪਹਿਲਾਂ ਇੱਕ ਵੀਡੀਓ ਬਣਾ ਕੇ ਹਟੇ ਹਾਂ, ਉਹਦੇ ਵਿੱਚ ਇਹ ਵਿਦ ਦੁਪੱਟਾ ਪਸ਼ਮੀਨੇ ਦੇ ਉੱਤੇ ਵਰਕ ਨਾਲ ਆਇਆ ਇਹ ਸੂਟ, ਹੈਨਾ।
ਇਹ ਆਪਾਂ ਹੁਣੇ ਪਸ਼ਮੀਨੇ ਦਾ ਵਿਦ ਦੁਪੱਟਾ ਦਿਖਾਇਆ।
ਬਹੁਤ ਹੀ ਪਿਆਰਾ ਸੇਮ ਪ੍ਰਿੰਟ ਉਹਦੇ ਤੇ ਵਰਕ ਹੋ ਕੇ ਆਇਆ, ਪੈਨਲ ਵਰਕ। ਤੁਸੀਂ ਅਗਲੀ ਵੀਡੀਓ 'ਚ ਦੇਖੋਗੇ, ਸ਼ਾਇਦ ਪਹਿਲਾਂ ਦੇਖ ਲਓ ਜਾਂ ਬਾਅਦ 'ਚ, ਕਿਉਂਕਿ ਇੱਕੋ ਦਿਨ 'ਚ ਅਸੀਂ ਵੀਡੀਓ ਬਣਾ ਰਹੇ ਹਾਂ ਤਾਂ ਪਤਾ ਨਹੀਂ ਹੁੰਦਾ ਕਿਹੜੀ ਕਦੋਂ ਆਊਗੀ। ਲਓ ਜੀ, Ramtex ਦਾ ਬਹੁਤ ਹੀ ਪਿਆਰੀ ਲੁੱਕ ਦੇ ਰਿਹਾ ਫੁੱਲਾਂ ਦਾ, ਫੁੱਲੀ ਡਿਫਰੈਂਟ ਜੀ ਬਲੈਕ ਕਲਰ, ਪੂਰਾ ਅੱਗ ਲਾਉਣਾ ਸੂਟ ਰੈਡੀ ਹੈ ਤੁਹਾਡਾ। ਤੇ ਲਓ ਜੀ ਪੈਟਰੋਲ, ਪੈਟਰੋਲ ਦੇ ਉੱਤੇ ਇਹ ਲੁੱਕ ਆਊਗੀ।
ਹਾਂਜੀ।
ਜੇ ਤੁਹਾਡੇ ਕੋਲੇ ਬਲੈਕ ਮੇਰੇ ਵਾਂਗੂ ਜ਼ਿਆਦਾ ਹੈ ਫਿਰ ਤੁਸੀਂ ਪੈਟਰੋਲ ਤੇ ਸ਼ਿਫਟ ਹੋ ਸਕਦੇ ਹੋ। ਲੁੱਕ ਬਹੁਤ ਸੋਹਣੀ ਹੈ ਸੂਟ ਦੀ, ਪ੍ਰਿੰਟ ਹੀ ਬਹੁਤ ਪਿਆਰਾ ਹੈ। ਲਓ ਜੀ ਅਗਲਾ ਮਸਟਰਡ, ਤੇ ਲੁੱਕ ਦੇਖੋ, ਪ੍ਰਿੰਟ ਦੀ ਲੁੱਕ ਦੇਖੋ, ਬਹੁਤ ਪਿਆਰੇ ਪ੍ਰਿੰਟ ਨੇ ਇਹਨਾਂ ਦੇ। ਮੈਂ ਪੂਰਾ ਖੋਲਦੀ ਹਾਂ ਸੂਟ ਨੂੰ, ਪੂਰੀ ਜਾਨ ਹੈ ਸੂਟ 'ਚ ਐਨ, ਠੀਕ ਹੈ। ਹਲੋ
ਨਹੀਂ।
ਮੈਰੂਨ, ਠੀਕ ਹੈ। ਲਓ ਪ੍ਰਿੰਟ ਕਰੋ ਪੁੱਤ, ਮੂੰਗੀਆ,
ਹਾਂਜੀ।
ਉਹ ਫਿਰ ਨੰਬਰ ਲਾਉਣ ਵੇਲੇ ਵਿੱਚ ਮਿਕਸ ਹੁੰਦੇ ਪੁੱਤ, ਪਰ ਇਹਨੂੰ ਕਰ ਲਓ। ਹਾਂ ਲਓ ਮੂੰਗੀਆ, ਠੀਕ ਹੈ, ਵਿਦ ਸਟੈਂਪ ਹੋਣਗੇ ਸੂਟ। ਲਓ ਜੀ ਅਗਲਾ
ਨੈਕਸਟ।
ਆ ਲਓ, ਡੀਸੈਂਟ, ਬਹੁਤ ਹੀ decent, not only decent, very decent.
ਹੈਗੀ ਆ ਪੂਰੇ ਸੂਟ ਤੇ ਸਟੈਂਪ।
ਹਾਂ ਪੂਰੇ ਸੂਟ ਦੇ। ਲਓ ਜੀ ਪ੍ਰਿੰਟਿੰਗ ਬਹੁਤ ਪਿਆਰੀ ਹੈ ਤੇ ਓਨਾ ਹੀ ਪਿਆਰਾ ਜਿਹਾ ਇਹਦਾ ਕਲਰ ਹੈ, ਪੀਚ ਤੇ ਗਾਜਰੀ ਦਾ ਮਿਕਸਚਰ, ਠੀਕ ਹੈ, ਨਵਾਂ ਜਿਹਾ ਕਲਰ ਹੈ, ਉਸ ਤੋਂ ਵੀ ਜ਼ਿਆਦਾ ਨਵਾਂ ਹੈ, ਠੀਕ ਹੈ। ਹਲੋ ਕਰੋ ਨੋਟ, ਬਸ ਸੋਚਣ ਦਾ ਤਾਂ ਕੋਈ ਮਸਲਾ ਹੀ ਨਹੀਂ, ਹਰ ਪ੍ਰਿੰਟ ਪਹਿਲੇ ਨਾਲੋਂ ਜ਼ਿਆਦਾ ਸੋਹਣਾ ਖੁੱਲ ਰਿਹਾ ਹੈ, ਇੱਕ ਤੋਂ ਇੱਕ ਪ੍ਰਿੰਟ ਹੈ ਤੇ ਫੈਬਰਿਕ ਇੱਕ ਤੋਂ ਸਿਰਾ, ਠੀਕ ਹੈ। ਹਲੋ ਦੇਖੋ ਲੁੱਕ ਸੂਟਾਂ ਦੀ, ਸੋਚਣ ਦਾ ਤਾਂ ਲੋੜ ਹੈ ਹੀ ਨਹੀਂ ਗੀ। ਮੈਸੇਜ ਫਾਈਨਲ ਪਾਉਂਦੇ ਜਾਣਾ। ਲਓ ਜੀ ਪੈਰਟ ਮਹਿੰਦੀ,
ਹਾਂ, ਬਹੁਤ ਸੋਹਣਾ ਆਇਆ।
ਬਹੁਤ ਸੋਹਣਾ ਕਲਰ ਹੈ ਇਹਦਾ। ਲਓ ਦੇਖੋ ਪ੍ਰਿੰਟਿੰਗ ਹੀ ਬਹੁਤ ਪਿਆਰੀ ਹੈ। ਲਓ ਅਗਲਾ ਸੀ ਗ੍ਰੀਨ,
ਹਾਂਜੀ।
ਲਓ ਦੇਖੋ ਰੌਣਕ ਸੂਟ ਤੇ, ਬਹੁਤ ਪਿਆਰੀਆਂ ਚੀਜ਼ਾਂ ਨੇ, ਬਹੁਤ ਪਿਆਰਾ ਪ੍ਰਾਈਸ ਹੈ। ਇਸ ਪ੍ਰਾਈਸ ਤੇ ਸੂਟ Ramtex ਦਾ ਰੇਅਰ ਕੰਬੀਨੇਸ਼ਨ ਹੈ। ਲਓ ਜੀ ਇਹ ਤਾਂ ਜਮਾਂ ਹੀ ਨਵਾਂ ਪ੍ਰਿੰਟ ਹੈ, ਕਲਰ ਕੰਬੀਨੇਸ਼ਨ ਬਿਲਕੁਲ ਹੀ ਨਵਾਂ, ਨੀਚੇ ਅਲੱਗ ਜਿਹਾ ਕਲਰ ਹੈ ਤੇ ਉਹਦੇ ਉੱਤੇ ਅਲੱਗ ਜਿਹੀ ਕਿਸਮ ਦਾ ਹੀ ਪ੍ਰਿੰਟ ਹੈ। ਬਹੁਤ ਪਿਆਰਾ ਸੂਟ, ਅਗਲਾ, ਜਾਓ ਪੁੱਤ, ਦੌੜ ਜਾਓ, ਅਸੀਂ ਲਾ ਦਾਂਗੇ ਲੋਕ, ਜਾਓ। ਅਗਲਾ ਆ ਗਿਆ ਪੀਚ। ਬੇਸ ਕਲਰ ਸਭ ਦਾ ਸੇਮ ਹੈ, ਬਸ ਉਹਦੇ ਉੱਤੇ ਪ੍ਰਿੰਟ ਡਿਫਰੈਂਟ ਡਿਫਰੈਂਟ ਹੈ, ਠੀਕ ਹੈ। ਲਓ, ਅਗਲਾ ਗੋਲਡਨ ਹੈ ਨਾ, ਲੈਮਨ ਗੋਲਡਨ ਜਾਂ ਤੇ ਉਹਦੇ ਉੱਤੇ ਇਹ ਵਾਲਾ ਕਲਰ। ਨੈਕਸਟ ਇਹ ਆ ਗਿਆ ਜੀ ਪਿਸਤਾ ਲੈਚੀ ਜਿਹਾ ਤੇ ਆ ਗਿਆ ਇਹਦਾ ਪ੍ਰਿੰਟ।
ਪਿਸਤਾ ਜਿਹਾ।
ਹੋ ਗਿਆ ਜੀ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਬਹੁਤ ਪਿਆਰੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਹੈ। ਸਪੋਰਟ ਬਣਾਈ ਰੱਖਿਓ, ਤੁਹਾਡਾ ਪਿਆਰ ਹਮੇਸ਼ਾ ਚਾਹੀਦਾ ਹੈ, ਕੱਸ ਕੇ ਸ਼ੇਅਰ ਕਰਨਾ ਹੈ, ਠੀਕ ਹੈ ਜੀ। ਤੇ ਮਿਲਾਂਗੇ ਅਗਲੀ ਵੀਡੀਓ 'ਚ। ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ।